Sarwan Singh Pandher ਦੇ ਵੱਲੋਂ ਜਿਹੜੇ ਕਿ ਬੈਨਰ ਲਗਾਏ ਜਾ ਰਹੇ ਨੇ ਤੇ ਬੈਨਰ ਦਾ ਨਾਮ ਰੱਖਿਆ ਗਿਆ, ਉੱਪਰ ਲਿਖਿਆ ਗਿਆ ਵਾ ਕਿ ਸਾਡਾ ਕੀ ਕਸੂਰ ਆ।
ਅਸੀਂ ਇਹ ਬੈਨਰਾਂ ਦੀ ਸ਼ੁਰੂਆਤ ਪਿੰਡ ਚੱਬੇ ਤੋਂ ਕਰ ਰਹੇ ਹੈਗੇ ਆ। ਭਾਜਪਾ ਗੱਠਜੋੜ ਦੇ ਜਿਹੜੇ ਲੀਡਰਸ ਆਉਣਗੇ, ਉਹਨਾਂ ਕੋਲ ਸਵਾਲਾਂ ਵਾਸਤੇ ਇੱਕ ਸੈਮਰੀ ਤਿਆਰ ਕਰ ਦਿੱਤੀ ਹੈ। ਹਰ ਇੱਕ ਪਾਰਟੀ ਆਪ ਦੇ ਹਿਸਾਬ ਨਾਲ, ਵੋਟਾਂ ਦੇ ਹਿਸਾਬ ਨਾਲ ਸਮਰਥਨ ਕਰਦੀ ਆ, ਕੋਈ ਵਿਰੋਧ ਕਰਦਾ।
ਇਹ ਬੈਨਰ ਜਿਹੜੇ ਆ, ਅਸੀਂ ਬੀਜੇਪੀ ਦੇ ਆਗੂਆਂ ਦੇ ਜਾਂ ਬੀਜੇਪੀ ਗੱਠਜੋੜ ਆ ਜਿਹੜਾ, ਉਹਨਾਂ ਦੇ ਵਿਰੋਧ ਕਰਨ ਵਾਸਤੇ ਜਿਹੜਾ ਵਾ ਇਹ ਬੈਨਰ ਲਗਾ ਕੇ ਅੱਜ ਸ਼ੁਰੂਆਤ ਕੀਤੀ ਹੈ। ਪੂਰੀ ਦੇਸ਼ ਦੁਨੀਆ ਦੇ ਲੋਕਾਂ ਨੂੰ ਇਹ ਅਪੀਲ ਕਰਾਂਗੇ ਵੀ ਇਸ ਅੰਦੋਲਨ ਦਾ ਜਿਹੜਾ ਪੁਰਜੋਰ ਸਮਰਥਨ ਕੀਤਾ ਜਾਵੇ, ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਇਹ ਜਿਹੜੀਆਂ ਆਮ ਲੋਕਾਂ ਦੀਆਂ ਮੰਗਾਂ ਜਿਹੜੀਆਂ ਵਾ ਕੇਂਦਰ ਤੋਂ ਪੂਰੇ ਵਧੀਆ ਤਰੀਕੇ ਨਾਲ ਸ਼ਾਂਤਮਈ ਰਹਿ ਕੇ ਜਿਹੜੀਆਂ ਉਹ ਮਨਾਈਆਂ ਜਾ ਸਕਣ।
ਅੰਮ੍ਰਿਤਸਰ ਗੁਰੂ ਨਗਰੀ ਅਤੇ ਵੱਖ-ਵੱਖ ਪਿੰਡਾਂ ਦੇ ਵਿੱਚ Sarwan Singh Pandher ਦੇ ਵੱਲੋਂ ਜਿਹੜੇ ਕਿ ਬੈਨਰ ਲਗਾਏ ਜਾ ਰਹੇ ਨੇ ਤੇ ਬੈਨਰ ਦਾ ਨਾਮ ਰੱਖਿਆ ਗਿਆ, ਉੱਪਰ ਲਿਖਿਆ ਗਿਆ ਵਾ ਕਿ ਸਾਡਾ ਕੀ ਕਸੂਰ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪਿੰਡ ਚੱਬਾ ਦੇ ਵਿੱਚ ਬੈਨਰ ਲੱਗ ਰਹੇ ਨੇ, ਕਿਸਾਨ ਵੱਡੀ ਮਾਤਰਾ ਦੇ ਵਿੱਚ ਪਹੁੰਚੇ ਹੋਏ ਨੇ ਤੇ ਤਸਵੀਰਾਂ ਨੇ। ਗੱਲਬਾਤ ਵੀ ਅਸੀਂ Sarwan Singh Pandher ਨਾਲ ਕਰਾਂਗੇ, ਪਰ ਉਸ ਜਿਹੜਾ ਬੈਨਰ ਲਗਾਇਆ ਜਾ ਰਿਹਾ ਸਾਡਾ ਕੀ ਕਸੂਰ, ਉੱਪਰ 12 ਮੰਗਾਂ ਹੈਗੀਆਂ ਨੇ ਜੋ ਰੱਖੀਆਂ ਗਈਆਂ ਨੇ, ਜੋ ਮੋਰਚੇ ਦੇ ਵਿੱਚ ਰੱਖਿਆ ਗਿਆ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਮੋਰਚਾ ਸ਼ੰਭੂ ਬਾਰਡਰ ਦੇ ਉੱਪਰ ਚੱਲ ਰਿਹਾ ਵਾ, ਜਿਹਦੇ 'ਚ ਕਈ ਕਿਸਾਨ ਵੀ ਸ਼ਹੀਦ ਹੋਏ ਨੇ, ਪਰ ਕੇਂਦਰ ਸਰਕਾਰ ਕੋਲ ਆਪਣੀਆਂ ਮੰਗਾਂ ਮਨਾਉਣ ਵਾਸਤੇ ਵੱਖਰੇ ਵੱਖਰੇ ਜਿਹੜੇ ਯਤਨ ਕੀਤੇ ਜਾ ਰਹੇ ਨੇ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਤਸਵੀਰਾਂ, ਜੋ ਜੋ ਸ਼ੰਭੂ ਬਾਰਡਰ ਦੇ ਉੱਪਰ ਵਾਪਰਿਆ ਸੀ ਉਹ ਇਸ ਬੈਨਰ ਦੇ ਵਿੱਚ ਪੇਸ਼ ਕੀਤਾ ਗਿਆ ਵਾ। ਅੱਧੇ ਦੇ ਗੋਲੀਆਂ ਚਲਾਈਆਂ ਗਈਆਂ ਸੀ ਉੱਧਰ ਦੇ ਹਰਿਆਣਾ ਫੋਰਸ ਦੇ ਵੱਲੋਂ, ਉਹਦੀ ਤਸਵੀਰਾਂ ਬਣਾਈਆਂ ਗਈਆਂ ਨੇ। ਸ਼ਹੀਦ ਸ਼ੁਭਕਰਨ ਸਿੰਘ ਦਾ ਵੀ ਜਿਹੜਾ ਕਿ ਫੋਟੋ ਲਗਾਈ ਗਈ ਆ ਤੇ ਗੱਲਬਾਤ ਵੀ ਅਸੀਂ ਕਰਾਂਗੇ Sarwan Singh Pandher ਦੇ ਨਾਲ। ਪੰਧੇਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਬੈਨਰ ਲਗਾਏ ਜਾ ਰਹੇ ਨੇ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕੀ ਮਕਸਦ ਹੈ?
ਆ ਦੇਖੋ, ਮਕਸਦ ਤਾਂ ਇਹਦਾ ਇਹ ਹੈਗਾ ਵੀ ਅਸੀਂ ਇਹ ਬੈਨਰਾਂ ਦੀ ਸ਼ੁਰੂਆਤ ਪਿੰਡ ਚੱਬੇ ਤੋਂ ਕਰ ਰਹੇ ਹੈਗੇ ਆ। ਇਹ ਬੈਨਰ ਲਾ ਕੇ ਇਹ ਜਿਹੜੇ ਭਾਜਪਾ ਗੱਠਜੋੜ ਦੇ ਜਿਹੜੇ ਲੀਡਰਸ ਆਉਣਗੇ, ਉਹਨਾਂ ਕੋਲ ਸਵਾਲਾਂ ਵਾਸਤੇ ਇੱਕ ਸੈਮਰੀ ਤਿਆਰ ਕਰ ਦਿੱਤੀ ਹੈ ਵੀ ਕਿਸਾਨਾਂ ਮਜ਼ਦੂਰਾਂ ਨੂੰ।
ਸ਼ੰਭੂ ਬਾਰਡਰ ਦੇ ਉੱਪਰ ਕਿੰਨੇ ਦਿਨ ਹੋ ਗਏ ਪੰਧੇਰ ਸਾਹਿਬ?
ਲਗਭਗ 53 ਦਿਨ ਹੋ ਗਏ ਸਾਡੇ ਮੋਰਚੇ ਨੂੰ ਚੱਲਦਿਆਂ।
ਪਰ ਲੱਗਦਾ ਕਿ ਪਿੱਛੇ ਫਸਲ ਵੀ ਪੱਕੀ ਆ ਕਣਕ, ਉਹਦੇ ਕਰਕੇ ਕਿਸਾਨ ਨੂੰ ਥੋੜਾ ਜਿਹਾ ਢਲਣਾ ਪੈ ਰਿਹਾ ਜਾਂ ਕਿਸਾਨ ਉੱਤੇ ਵੱਧ ਕੇ ਜਾ ਨਹੀਂ ਦਈ?
ਨਹੀਂ, ਬਿਲਕੁਲ ਨਹੀਂ, ਬਹੁਤ ਵੱਡਾ ਇਕੱਠ ਆ। ਫਸਲਾਂ ਬਾਰੇ ਵੀ ਸੋਚ ਲਿਆ ਸੀ ਤੁਹਾਡੇ ਤਰੀਕੇ ਨਾਲ ਵੀ ਜਿਹੜੇ ਕਿਸਾਨ ਉੱਥੇ ਆਪਣਾ ਹਾੜੀ ਸਾਉਣੀ ਛੱਡ ਕੇ ਜਾਣਗੇ, ਉਹਨਾਂ ਦੀਆਂ ਪਿੰਡਾਂ ਵਿੱਚ ਕੰਪੈਨ ਪਹਿਲੋਂ ਕਣਕ ਵੱਢੂਗੀ, ਉਹਨਾਂ ਦੀ ਪਹਿਲੋਂ ਤੂੜੀ ਸਾਂਭੀ ਜਾਊਗੀ, ਸਾਰਾ ਕੰਮ ਪਿੰਡ ਦੇ ਲੋਕ ਕਰਨਗੇ ਔਰ ਅਪ੍ਰੈਲ ਦੇ ਵਿੱਚ ਮੋਰਚਾ ਬੀਬੀਆਂ ਭੈਣਾਂ ਸੰਭਾਲਣਗੀਆਂ।
ਜੀ। ਪਰ ਹੁਣ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਵੀ ਤੁਹਾਡੀ ਮੁਲਾਕਾਤ ਹੋਈ ਆ, ਉਹ ਸਮਰਥਨ ਕਰ ਰਹੇ ਤੁਹਾਡਾ?
ਆ ਦੇਖੋ ਆ ਨਾ ਤੰਦੂਰ ਤਪਿਆ ਵਾ ਵੋਟਾਂ ਦਾ, ਠੀਕ ਆ। ਹਰ ਇੱਕ ਪਾਰਟੀ ਆਪ ਦੇ ਹਿਸਾਬ ਨਾਲ, ਵੋਟਾਂ ਦੇ ਹਿਸਾਬ ਨਾਲ ਸਮਰਥਨ ਕਰਦੀ ਆ, ਕੋਈ ਵਿਰੋਧ ਕਰਦਾ।
ਕਿਸਾਨਾਂ ਮਜ਼ਦੂਰਾਂ ਦਾ ਸਮਰਥਨ ਦੇਸ਼ ਦੀ ਕਿਸੇ ਪਾਰਟੀ ਕੋ ਨਾ ਆਸ ਰੱਖੀ ਨਾ ਹੋਣਾ, ਆਪਦੇ ਆਪ ਦੇ ਹਿਸਾਬ ਨਾਲ ਅਗਲੇ ਰੋਟੀਆਂ ਸੇਕਦੇ ਆ।
ਪਰ ਪਿੰਡਾਂ ਦੇ ਵਿੱਚ ਵੀ ਹੁਣ ਵਿਰੋਧ ਕੀਤਾ ਜਾ ਰਿਹਾ, ਕੱਲ੍ਹ ਵੀ ਕਹਿੰਦੇ ਵਿਰੋਧ ਕੀਤਾ ਗਿਆ ਸੀ।
ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਵੀ ਵਿਰੋਧ ਹੋਊਗਾ। ਪਹਿਲੋਂ ਸਵਾਲ ਕੀਤੇ ਜਾਣਗੇ, ਸਵਾਲਾਂ ਦੇ ਜਵਾਬ ਨਹੀਂ ਸਹੀ ਦੇਣਗੇ, ਵਿਰੋਧ ਹੋਊਗਾ।
ਪਰ ਜਿਹੜੇ ਬੀਜੇਪੀ ਦੇ ਕੈਂਡੀਡੇਟ ਖੜੇ ਨੇ ਤਰਨ ਸੰਧੂ, ਜੋ ਮਿਨਿਸਟਰ ਸਨ ਅਮਰੀਕਾ ਦੇ, ਉਹ ਕਹਿੰਦੇ ਕਿ ਇੱਕ ਵਾਰੀ ਮੈਂ ਕਿਸਾਨਾਂ ਦੇ ਨਾਲ ਗੱਲਬਾਤ ਕਰੂੰਗਾ ਤੇ ਹੱਲ ਵੀ ਕੱਢੂੰਗਾ।
ਮੈਨੂੰ ਲੱਗਦਾ ਭਾਜਪਾ ਦੇ ਵਿੱਚ ਜਿਹੜੇ ਨਵੇਂ ਐਮਬੈਸਡਰ ਸਾਹਿਬ ਸੰਧੂ ਆਏ, ਉਹਨਾਂ ਦੀ ਕੀ ਬੁੱਕਤ ਆ? ਉੱਥੇ ਤਾਂ ਦੋ ਬੰਦਿਆਂ ਦੀ ਚੱਲਦੀ ਆ ਉੱਥੇ ਤਾਂ ਭਾਜਪਾ ਦੇ ਕਿਸੇ ਮੁੱਖ ਮੰਤਰੀ ਦੀ ਨਹੀਂ ਚੱਲਦੀ, ਜਾਂ ਤਾਂ ਮੋਦੀ ਜੀ ਦੀ ਚੱਲਦੀ ਆ ਜਾਂ ਅਮਿਤ ਸ਼ਾਹ ਜੀ।
ਜੀ, ਹੂੰ ਹੂੰ
ਤਾਂ ਇਹ ਤਾਂ ਜਿਹੜੇ ਖਾਬ ਦੇਖ ਰਹੇ ਆ ਉਹ ਦੇਖੀ ਜਾਣ, ਇਹਦਾ ਫਾਇਦਾ ਕੋਈ ਨਹੀਂ। ਜਿਹੜੀਆਂ ਗੱਲਾਂ ਉਹਨਾਂ ਕਹੀਆਂ ਵੀ ਲਾਂਘਾ ਖੋਲ ਦਿਓ, ਕਿ ਤੁਹਾਡੀ ਭਾਜਪਾ ਵਿਰੋਧ ਕਰਦੀ, ਪ੍ਰਧਾਨ ਮੰਤਰੀ ਕੋ ਬਿਆਨ ਦਵਾ ਦਿਓ, ਫਿਰ ਮੰਨ ਜਾਂਗੇ ਵੀ ਠੀਕ ਆ।
ਹੂੰ ਹਾਂ,
ਉਹ ਤਾਂ ਪਾਕਿਸਤਾਨ ਦੇ ਨਾਂ ਤੇ ਗਾਲਾਂ ਕੱਢਦੇ ਨੇ, ਵੋਟਾਂ ਲੈਂਦੇ ਪੂਰੇ ਦੇਸ਼ ਵਿੱਚ।
ਹੂੰ
ਤੁਸੀਂ ਕਹਿ ਰਹੇ ਲਾਂਘਾ ਖੋਲ੍ਹਣ ਦੀ ਗੱਲ, ਇੱਥੇ ਤੁਸੀਂ ਪੰਜਾਬੀਆਂ ਕੋ ਵੋਟਾਂ ਲੈਣੀਆਂ, ਸਾਡੀ ਗੱਲ ਕਰੀ ਜਾਂਦੇ ਹੋ। ਕੇਂਦਰ ਦੇ ਵਿੱਚ ਤੁਹਾਡੇ ਬੰਦੇ ਇਸ ਗੱਲ ਦਾ ਵਿਰੋਧ ਕਰ ਰਹੇ ਆ।
ਪਰ ਕਈ ਕਿਸਾਨਾਂ ਨੂੰ ਅਰੈਸਟ ਵੀ ਕੀਤਾ ਗਿਆ ਵਾ, ਉਹ ਮੁੱਦਾ ਚੁੱਕਿਆ ਗਿਆ ਜੀ?
ਹਾਂ, ਕਿਸਾਨਾਂ ਨੂੰ ਅਰੈਸਟ ਵਾਸਤੇ ਅਸੀਂ 7 ਦਾ ਪ੍ਰੋਗਰਾਮ ਕਰ ਰਹੇ ਹਾਂ ਤੇ 9 ਨੂੰ ਸ਼ੰਭੂ ਬਾਰਡਰ ਤੇ ਰੇਲਾਂ ਜਾਮ ਕਰ ਰਹੇ ਹਾਂ।
ਜੀ। ਪਰ ਹੁਣ ਅਗਲੀ ਰਣਨੀਤੀ ਕੀ ਕੀਤੀ ਜਾਵੇ, ਕਿਉਂਕਿ ਸ਼ੰਭੂ ਬਾਰਡਰ ਤੋਂ ਗਰਮੀ ਵੀ ਕਾਫੀ ਹੈਗੀ ਆ, ਲਾਈਟ ਦਾ ਪ੍ਰਬੰਧ ਵੀ ਨਹੀਂ ਹੈਗਾ ਉੱਥੇ।
ਦੇਖੋ, ਲਾਈਟ ਤਾਂ ਅਸੀਂ ਸਰਕਾਰ ਕੋਲ ਲੈ ਕੇ ਰਹਾਂਗੇ, ਪਾਣੀ ਤੇ ਸਫਾਈ ਦਾ ਪ੍ਰੋਗਰਾਮ ਵੀ। ਬਾਕੀ ਕਿਸਾਨਾਂ ਵਾਸਤੇ ਗਰਮੀ, ਸਰਦੀ, ਬਰਸਾਤ, ਇਹ ਅਸੀਂ ਪਹਿਲੋਂ ਵੀ ਚੱਲਦੇ ਰਹੇ ਤੇ ਅੱਗੇ ਵੀ ਚੱਲਦੇ ਰਹਾਂਗੇ।
ਬਿਲਕੁਲ ਜੀ, ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਬਿਲਕੁਲ ਜੀ, ਵੱਡੇ ਜਿਹੜੇ ਇਹ ਬੈਨਰ ਜਿਹੜੇ ਆ ਕਿ ਵੱਖਰੀ ਵੱਖਰੀ ਜਗ੍ਹਾ ਦੇ ਉੱਪਰ ਲਗਾਏ ਜਾ ਰਹੇ ਨੇ ਤੇ ਸਾਡਾ ਕੀ ਕਸੂਰ ਆ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ
ਆਪਾਂ ਪ੍ਰੋਗਰਾਮ ਕਰ ਲਈਏ ਪਹਿਲਾਂ। ਇੱਕ ਨਾ ਪਰਨਾ ਫੜੀ, ਪਰਨਾ ਦੋਵਾਂ ਨੂੰ ਫੜਾਈ, ਫਿਰ ਫੁੱਲ ਨਾ ਥੱਲੇ ਡਿੱਗਣ, ਫਿਰ ਬਣੂ। ਪਹਿਲਾਂ ਬਾਅਦ ਚ ਫੜ, ਬਾਅਦ ਚ ਫੜ।
ਹੋਰ ਵੀ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਾਂਗੇ। ਚੱਬਾ ਸਾਹਿਬ, ਕਿੱਦਾਂ ਕਿ ਹੁਣ ਬੀਜੇਪੀ ਦੇ ਨਾਲ ਬੀਜੇਪੀ ਦਾ ਵੱਖਰੇ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਸਵਾਗਤ ਕਰਨ ਵਾਸਤੇ ਬੈਨਰ ਲਗਾਏ ਗਏ ਨੇ, ਕੀ ਕੁਝ ਹੀ ਲਿਖਿਆ ਗਿਆ?
ਵੇਖੋ ਜੀ, ਇਹ ਬੈਨਰ ਜਿਹੜੇ ਆ ਅਸੀਂ ਬੀਜੇਪੀ ਦੇ ਆਗੂਆਂ ਦੇ ਜਾਂ ਬੀਜੇਪੀ ਗੱਠਜੋੜ ਆ ਜਿਹੜਾ ਉਹਨਾਂ ਦੇ ਵਿਰੋਧ ਕਰਨ ਵਾਸਤੇ ਜਿਹੜਾ ਵਾ ਇਹ ਬੈਨਰ ਲਗਾ ਕੇ ਅੱਜ ਸ਼ੁਰੂਆਤ ਕੀਤੀ ਹੈ, ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਇਹ ਬੈਨਰ ਜਿਹੜੇ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਆ ਉਹਨਾਂ ਦੀਆਂ ਭਾਸ਼ਾਵਾਂ ਵਿੱਚ ਲਾਏ ਜਾਣਗੇ।
ਹੂੰ
ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੇ ਆ ਅਸੀਂ ਅੱਜ ਜਿਹੜੀ ਆ ਸ਼ੁਰੂਆਤ ਕਰ ਰਹੇ ਆ।
ਹੂੰ
ਇਹਦੇ ਉੱਤੇ ਸ਼ਹੀਦ ਸ਼ੁਭਕਰਨ ਦੀ ਅਸੀਂ ਫੋਟੋ ਲਾਈ ਆ, ਜਿਹੜੀ ਕਿ ਉਹਨਾਂ ਗੋਲੀ ਮਾਰ ਕੇ ਜਿਹੜਾ ਵਾ ਖਨੌਰੀ ਬਾਰਡਰ ਦੇ ਉੱਤੇ ਸ਼ਹੀਦ ਕੀਤਾ ਸੀਗਾ।
ਹੂੰ
ਇਹਦੇ ਨਾਲ ਹੋਰ ਵੀ ਤਸਵੀਰਾਂ ਜਿਹੜੀਆਂ ਵਾ ਮੋਦੀ ਸਰਕਾਰ ਵੱਲੋਂ ਜੋ ਸਾਡੇ ਤੇ ਜ਼ਬਰ ਕੀਤਾ ਗਿਆ, ਤਸ਼ੱਦਦ ਦਾ ਮੂੰਹ ਬੋਲਦੀਆਂ ਤਸਵੀਰਾਂ ਲਾਈਆਂ। ਉਹਦੇ ਨਾਲ ਅਸੀਂ ਮੰਗਾਂ ਜਿਹੜੀਆਂ ਵਾ ਉਹ ਕੀਤੀਆਂ ਨੇ ਕਿ ਕੀ ਇਹ ਸ਼ੁਭਕਰਨ ਦਾ ਇਹ ਕਸੂਰ ਸੀਗਾ ਕਿ ਐਮਐਸਪੀ ਦੀ ਮੰਗ ਕੀਤੀ ਆ ਤੇ ਉਹਨੂੰ ਲੀਗਲ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ, ਕਰਜ਼ਾ ਜਿਹੜਾ ਵਾ ਖਤਮ ਕਰਨ ਦੀ ਗੱਲ ਕੀਤੀ ਆ, ਉਹ ਜਿਹੜਾ ਵਾ ਲਖੀਮਪੁਰ ਖੀਰੀ ਘਟਨਾ ਦੀ ਜਿਹੜੀ ਆ ਜਾਂਚ ਕਰਨ ਦੀ ਮੰਗ ਕੀਤੀ ਆ, ਇਨਸਾਫ ਮੰਗਿਆ ਵਾ।
ਹੂੰ ਹੂੰ
ਕਿ ਇਹ ਸਾਡਾ ਸੀਗਾ ਕਿ ਦਿੱਲੀ ਜਾ ਕੇ ਜਿਹੜਾ ਵਾ ਸ਼ਾਂਤਮਈ ਅੰਦੋਲਨ ਕਰਨਾ ਆਪਣੀ ਰਾਜਧਾਨੀ ਵਿੱਚ, ਕੀ ਇਹ ਕਸੂਰ ਸੀਗਾ ਜਿਹਦੇ ਨਾਲ ਉਹਨਾਂ ਜਿਹੜਾ ਵਾ ਗੋਲੀਆਂ ਮਾਰ ਕੇ ਤੇ ਕਿਸਾਨਾਂ ਦੇ ਰਸਤੇ ਦੇ ਵਿੱਚ ਜਿਹੜਾ ਕਿੱਲਾਂ ਦੀ ਫਸਲ ਬੋ ਕੇ ਜਿਹੜਾ ਵਾ ਉਹ ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਵਾ।
ਹੂੰ
ਇਸ ਕਰਕੇ ਅੱਜ ਵੋਟਾਂ ਆਈਆਂ ਸਾਡੇ ਪਿੰਡਾਂ 'ਚ ਆਉਣਗੇ, ਅਸੀਂ ਉਹਨਾਂ ਨੂੰ ਇਹ ਜਿਹੜੇ ਵਾ ਇਹ ਆਪਣੀਆਂ ਜਿਹੜੀਆਂ 12 ਮੰਗਰੀ ਮੰਗ ਪੱਤਰ ਆ ਜਿਹੜਾ ਵਾ, ਉਹਦੇ ਉੱਤੇ ਸਵਾਲ ਕਰਾਂਗੇ ਉਹਨਾਂ ਨੂੰ।
ਪਰ ਚੱਬਾ ਸਾਹਿਬ, ਲੱਗਦਾ ਕਿ ਪਹਿਲਾਂ ਜਿਹੜੇ ਲੋਕ ਕਿਸਾਨਾਂ ਦੇ ਉੱਪਰ ਸਵਾਲ ਚੁੱਕਦੇ, ਜੇ ਕਿਸਾਨ ਟਰਾਲੀ ਫੜਦੇ ਨੇ, ਸੜਕਾਂ ਦੇ ਉੱਪਰ ਦਰੀਆਂ ਵਿਛਾ ਕੇ ਬਹਿ ਜਾਂਦੇ ਨੇ, ਹੱਥਾਂ ਦੇ ਵਿੱਚ ਝੰਡੇ, ਕਿ ਤੁਹਾਡਾ ਵਿਰੋਧ ਕੀਤਾ ਜਾਂਦਾ ਸੀ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਲੜਾਈ ਕਿਹਨਾਂ ਦੀ ਹੈਗੀ। ਪਤਾ ਕਿ ਜਿਹੜੇ ਬੈਨਰ ਲੱਗਦੇ ਨਾਲ 12 ਮੰਗਾਂ ਹੈਗੀਆਂ ਨੇ, ਇਹ ਵਰਲਡ ਦੀਆਂ ਮੰਗਾਂ ਹੈਗੀਆਂ ਨੇ, ਲੋਕਾਂ ਦੀਆਂ ਮੰਗਾਂ ਹੈਗੀਆਂ, ਕਿਸਾਨਾਂ ਦੀ ਇਕੱਲਿਆਂ ਦੀ ਨਹੀਂ ਮੰਗ।
ਬਿਲਕੁਲ ਜੀ, ਕਦੀ ਵੀ ਅੰਦੋਲਨ ਜਿਹੜਾ ਵਾ ਇਕੱਲਾ ਕਿਸਾਨਾਂ ਵਾਸਤੇ ਨਹੀਂ ਕੀਤਾ ਜਾਂਦਾ, ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਵਾਸਤੇ ਕੀਤਾ ਜਾਂਦਾ। ਜਿਹੜੀ ਐਮਐਸਪੀ ਦੀ ਗੱਲ ਹੈ, ਉਹ ਇਕੱਲੇ ਕਿਸਾਨਾਂ ਵਾਸਤੇ ਨਹੀਂ। ਅਗਰ ਐਮਐਸਪੀ ਜਿਹੜੀ ਆ ਉਹਦਾ ਲੀਗਲ ਗਰੰਟੀ ਕਾਨੂੰਨ ਬਣ ਜਾਂਦਾ ਵਾ ਤੇ ਦੇਸ਼ ਦੇ ਲੋਕ ਜਿੰਨਾ ਅਨਾਜ ਮੁੱਲ ਲੈ ਕੇ ਖਾਣਾ ਵਾ, ਉਹਨਾਂ ਵਾਸਤੇ ਜਿਹੜੀ ਆ ਉਹ ਸਹੂਲਤ ਪੈਦਾ ਹੋ ਜੂਗੀ, ਉਹਨਾਂ ਨੂੰ ਕੰਟਰੋਲ ਰੇਟ ਤੇ ਜਿਹੜਾ ਵਾ ਅਨਾਜ ਮਿਲ ਜੂਗਾ। ਇਸ ਕਰਕੇ ਕਿਸਾਨਾਂ ਇਕੱਲਿਆਂ ਦੀ ਮੰਗ ਨਹੀਂ, ਸਾਰੇ ਲੋਕਾਂ ਦੀ, ਆਵਾਮ ਦੀ ਜਿਹੜੀ ਮੰਗ ਹੈ। ਇਸ ਕਰਕੇ ਅੰਦੋਲਨ ਹੀ ਸਾਰੇ ਲੋਕਾਂ ਦਾ ਵਾ, ਪੂਰੇ ਦੇਸ਼ ਦੇ ਲੋਕਾਂ ਦਾ ਵਾ, ਇਕੱਲੇ ਕਿਸਾਨਾਂ ਦਾ ਅੰਦੋਲਨ ਨਹੀਂ ਹੈ।
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਲਿਵਿੰਗ ਇੰਡੀਆ ਦੇ ਥਰੂ?
ਬਿਲਕੁਲ ਜੀ, ਅਸੀਂ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਵਾ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੂਰੀ ਦੇਸ਼ ਦੁਨੀਆ ਦੇ ਲੋਕਾਂ ਨੂੰ ਅਪੀਲ ਕਰਾਂਗੇ ਵੀ ਇਸ ਅੰਦੋਲਨ ਦਾ ਜਿਹੜਾ ਪੁਰਜੋਰ ਸਮਰਥਨ ਕੀਤਾ ਜਾਵੇ, ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਕਿ ਇਹ ਜਿਹੜੀਆਂ ਆਮ ਲੋਕਾਂ ਦੀਆਂ ਮੰਗਾਂ ਜਿਹੜੀਆਂ ਵਾ ਕੇਂਦਰ ਤੋਂ ਪੂਰੇ ਵਧੀਆ ਤਰੀਕੇ ਨਾਲ ਸ਼ਾਂਤਮਈ ਰਹਿ ਕੇ ਜਿਹੜੀਆਂ ਉਹ ਮਨਾਈਆਂ ਜਾ ਸਕਣ।
ਬਿਲਕੁਲ ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਹਰ ਇੱਕ ਪਾਰਟੀ ਜਿਹੜਾ ਕਿ ਪ੍ਰਚਾਰ ਕਰ ਰਹੇ ਨੇ, ਪਰ ਉੱਥੇ ਹੀ ਹੁਣ ਕਿਸਾਨਾਂ ਦੇ ਵੱਲੋਂ ਵੀ ਪ੍ਰਚਾਰ ਕੀਤਾ ਜਾਵੇਗਾ ਭਾਜਪਾ ਦਾ। ਇਸ ਕਰਕੇ ਕਹਿ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ, ਜੋ ਕੇਂਦਰ ਦੇ ਨਾਲ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਮੋਦੀ ਸਰਕਾਰ ਦੇ ਵੱਲੋਂ ਮੰਗਾਂ ਮੰਨੀਆਂ ਹੋਈਆਂ ਸੀ, ਉਹਨਾਂ ਤੋਂ ਹੁਣ ਸਰਕਾਰਾਂ ਭੱਜਦੀਆਂ ਨਜ਼ਰ ਆ ਰਹੀਆਂ। ਇਸੇ ਕਰਕੇ ਭਾਜਪਾ ਦਾ ਹੁਣ ਕਿਸਾਨ ਅਤੇ ਜਿਹੜੇ ਪਿੰਡ ਦੇ ਲੋਕ ਹੈਗੇ ਨੇ ਉਹ ਵਿਰੋਧ ਕਰਦੇ ਨਜ਼ਰ ਆਉਣਗੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.